ਲੈ ਐਂ ਕਰੋ, ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਅੰਡਰ, ਉਹਨਾਂ ਚੋਂ ਗੋਲਕ ਚੱਕ ਦਿਓ। ਉੱਥੇ ਲਿਖ ਦਿਓ, ਭਾਈ ਇੱਥੇ ਮਾਇਆ ਦਾ ਮੱਥਾ ਨਾ ਟੇਕੋ, ਸਿਰਫ ਸ਼ਰਧਾ ਨਾਲ ਮੱਥਾ ਟੇਕੋ। ਗੋਲਕ ਇੱਥੋਂ ਚੱਕੀ ਜਾਂਦੀ ਹੈ। ਅਕਾਲੀ ਦਲ ਵਾਲੇ 90%, 95% ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਅਸਤੀਫਾ ਦੇ ਦੇਣਗੇ। ਛੱਡੋ ਪਰੇ ਫਿਰ, ਗੋਲਕਾਂ ਤਾਂ ਚੱਕਤੀਆਂ, ਹੁਣ ਕੀ ਫਾਇਦਾ ਹੋਇਆ ਫਿਰ? ਉਹ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਥੋੜੀ ਹੈ। ਉਹਨਾਂ ਨੇ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਬਣਾ ਰੱਖੀ ਹੈ।
ਮੈਂ ਸਮਝਦਾ ਇਹ ਮੁੱਖ ਮੰਤਰੀ ਦੀ ਨਾਸਤਿਕਤਾ ਦੀ ਸੋਚ ਆ। ਕੋਈ ਵੀ ਇਕੱਲਾ ਸਿੱਖ ਹੀ ਨਹੀਂ, ਗੈਰ ਸਿੱਖ ਵੀ ਇੱਥੇ ਬਹੁਤ ਆਉਂਦੇ ਔਰ ਸ਼ਰਧਾ ਭਾਵਨਾ ਦੇ ਨਾਲ ਆਪਾਂ ਗੁਰੂ ਦੇ ਅੱਗੇ ਕੁਝ ਭੇਟਾ ਕਰਦੇ ਹਾਂ। ਆਹ ਮੁੱਖ ਮੰਤਰੀ ਨੂੰ ਜੇ ਲੱਗਦਾ ਵੀ ਗੋਲਕ 'ਚ ਨਹੀਂ ਪਾਉਣਾ ਚਾਹੀਦਾ, ਪਰਸਨਲੀ ਇਹ ਨਾ ਮੱਥਾ ਟੇਕੇ। ਇਹ ਤੇ ਕੋਈ ਪਾਬੰਦੀ ਆ ਵੀ ਇਹ ਪੈਸੇ ਦਾ ਮੱਥਾ ਟੇਕੇ ਇਹ? ਪਰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ। ਹੁਣ ਜਿਹੜੀਆਂ ਗੋਲਕਾਂ, ਜਦੋਂ ਹੜ੍ਹ ਆਏ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥੋੜੇ ਉਪਰਾਲੇ ਕੀਤੇ ਆ? ਕਿਤੇ ਕੋਈ ਹੋਰ ਮੁਸ਼ਕਲ ਆ ਜੇ, ਕੋਈ ਆਫਤ ਆ ਜੇ ਤੇ ਕਿਵੇਂ ਜਾਂਦੇ ਆ? ਬਾਕੀ ਵੇਖੋ, ਸਿੱਖ ਜਾਂ ਕੋਈ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਪ੍ਰੇਮੀ ਗੋਲਕਾਂ 'ਚ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ, ਭਾਈ ਗੁਰਦਾਸ ਜੀ ਆਖਦੇ ਆ। ਕੋਈ ਕੌਡੀ ਵੀ ਰੱਖਦਾ ਤੇ ਗੁਰੂ ਉਹਨੂੰ ਖਜ਼ਾਨੇ ਦਿੰਦਾ, ਉਹ ਤੇ ਆਪਣੀ ਸ਼ਰਧਾ ਨਾਲ ਦਿੰਦੇ ਆ। ਔਰ ਇਹੋ ਜਿਹੇ ਬੜੇ ਆਏ ਜਿਹੜੇ ਕਹਿੰਦੇ ਇਹ ਗੋਲਕਾਂ ਚੁਕਾਉਣੀਆਂ। ਇਹ ਗੁਰੂ ਸਿੱਖਾਂ ਦੀ ਸ਼ਰਧਾ ਭਾਵਨਾ, ਗੋਲਕਾਂ ਕੋਈ ਨਹੀਂ ਚੁਕਾ ਸਕਦਾ। ਗੁਰਦੁਆਰੇ ਸਾਰੀ ਸੰਗਤ ਆਉਂਦੀ ਆ, ਲੰਗਰ ਛਕਦੀ ਆ।
ਭਾਵਨਾ ਕੀ ਹੈ ਜੀ?
ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਨਾਸਤਿਕਤਾ ਹੈ, ਨਹੀਂ ਤੇ ਕੋਈ ਵੀ ਕਿਸੇ ਧਰਮ ਪ੍ਰਤੀ ਜਾਂ ਧਰਮ ਦੀ ਪਰੰਪਰਾ ਦੇ ਪ੍ਰਤੀ ਇਦਾਂ ਨਹੀਂ ਬੋਲਦਾ, ਨਾ ਸੋਚਦਾ ਹੁੰਦਾ।